ਬਾਬੇ ਜਿਹੜਾ ਪਿਛਲੇ ਸਾਲ ਆਪਣਾ ਪੰਜ ਬਾਜੀਆਂ ਜਿੱਤਿਆ ਸੀ, ਅੱਜ ਤਿੰਨ ਵਜੇ ਬੈਠਾ। ਉਹ ਸਾਢੇ ਤਿੰਨ ਵਜੇ, ਤਿੰਨ ਪੈਂਤੀ ਤੇ ਆਪਣੀ ਆਹ ਮਾਦੀ ਬਹਿ। ਓਏ ਬਾਬੇ ਚਾਰ ਦਾ ਟਾਈਮ ਤੇ ਆਪਣਾ ਮੋਟਾ ਵੀ ਬਹਿ ਗਿਆ। ਲਓ ਵੀ ਬਾਬਿਓ, ਆਹ ਕਬੂਤਰੀ ਬੈਠੀ ਸਾਢੇ ਚਾਰ ਆਪਣੀ। ਲਓ ਵੀ ਬਾਬਿਓ, ਇਹ ਛੇ ਚਾਲੀ ਤੇ ਕੱਢੀ ਸੀਗੀ ਤੇ ਇਹ ਬੈਠੀ ਆ ਚਾਰ ਅੜਤਾਲੀ ਤੇ। ਕਿ ਬਜ਼ੁਰਗਾਂ ਨੂੰ ਵੀ ਪੁੱਛ ਕੇ ਦੇਖ ਲਿਓ, ਉਸ ਪਾਣੀ ਦੀ ਤਸੀਰ ਹੋ ਜਾਂਦੀ ਗਰਮ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਲਓ ਬਾਬਿਓ, ਲੱਗੇ ਆ ਕਬੂਤਰੀਆਂ ਕੱਢਣ ਦੋਨੇ ਹੀ। ਤੇ ਅੱਜ ਯਾਰ ਥੋੜਾ ਲੇਟ ਹੋ ਗਿਆ, ਸੱਤ ਚਾਲੀ ਹੋ ਗਏ ਅੱਜ ਉੱਠਦਿਆਂ ਨੂੰ। ਕੋਈ ਥੱਕ ਥੱਕ ਥੁੱਕ ਹੋਇਆ, ਕੱਲ ਸੁੱਤਾ ਵੀ ਨਹੀਂ, ਜਾਗਦਾ ਜੁਗਦਾ ਰਿਹਾ ਨਾ Kabutar ਸਾਂਭਦਿਆਂ। ਤੇ ਸ਼ੀਲਾ ਅੱਜ ਆਇਆ ਨਹੀਂ ਆ, ਤੇ ਉਹਦੇ ਚੱਕਰ 'ਚ ਹੁਣ ਆਹ ਦੋ ਕਬੂਤਰੀਆਂ ਨੂੰ ਪਾਣੀ ਲਾ ਦਿੱਤਾ ਆਪਾਂ, ਜਿਹੜੀਆਂ ਮੋਲੀ ਛੱਡਣੀਆਂ ਆ। ਤੇ ਆਹ ਕਬੂਤਰੀ ਦਾ ਪਹਿਲਾਂ ਵੀ ਮੋਲੀ ਜਿੱਤੀ ਹੋਈ ਆ, ਦੋ ਬਾਜੀਆਂ ਜਿੱਤੀ ਪਿਛਲੇ ਸਾਲ, ਐਤਕੀ ਫੇਰ ਕੱਢ ਲਈ ਉੱਥੇ ਮੋਲੀ ਲਈ ਹੋਈ। ਤੇ ਇੱਕ ਆ ਮੋਟਾ ਤੇ ਇੱਕ ਉਹਦੇ ਨਾਲ ਝਾੜੂ ਝੂੜੂ ਮਾਰਦੇ ਆ, ਗੰਦ ਗੁੰਦ ਪਿਆ ਯਾਰ, ਹਨੇਰੀ ਨੂਰੀ ਬਹੁਤ ਚੱਲੀ ਹਨਾ। ਤੇ ਆਇਓ ਬਾਬੇ ਕੱਢ ਕੁੱਢ ਕੇ ਮਿਲਦੇ ਆ ਹਨਾ। ਤੇ Kabutar ਆਪਣਾ ਅੱਜ ਫੋਨ ਆਇਆ ਬਾਬਾ ਡਾਂਡੀਏ ਵਾਲੇ ਦਾ, ਡਾਂਡੀਆ ਜਿਹੜਾ ਬਿੱਲਾ ਡਾਂਡੀਆ ਉਹਨਾਂ ਦੇ ਪਿੰਡ, ਤੇ ਉੱਥੇ ਫਿਰਦਾ ਆਪਣਾ Kabutar ਬੋਤਲ ਵਾਲਾ। ਤੇ ਵੀ ਆਪਾਂ ਗਏ ਹੈ ਨਹੀਂ ਲੈਣ ਨੂੰ, ਜਿਹੜਾ ਇੰਨੇ ਪਿੰਡ ਗਾਹ ਗਿਆ ਉਹਨੂੰ ਕੀ ਕਰਨਾ ਹਨਾ। ਕੋਈ ਵੀ ਕਿਸੇ ਪਿੱਛੇ ਲੱਗ ਕੇ ਵੀ ਯਾਰ Kabutar ਚੱਲ ਜਾਂਦਾ, ਕੋਈ ਪਤਾ ਨਹੀਂ ਲੱਗਦਾ ਹੁੰਦਾ ਇੱਦਾਂ। ਤੇ ਚਲੋ ਜੋ ਵੀ ਹੈ ਤਾਂ ਬਹਾਨੇ ਹੀ ਹੁੰਦੇ, ਜਿਹੜਾ ਭੱਜ ਗਿਆ ਭੱਜ ਗਿਆ ਹਨਾ, ਉਹਨੂੰ ਕਰਨਾ ਛੱਡੋ ਪਰਾਂ। ਤੇ ਆਇਓ ਫਿਰ ਬਾਬੇ ਆ Kabutar ਕੱਢ ਕੇ ਕੱਢ ਕੇ ਮਿਲਦੇ ਆ Kabutar. ਲਓ ਜੀ ਬਾਬਿਓ, ਆਹ ਪੂਛ ਪੋਟੇ ਵਾਲਾ ਤੇ ਆਹ ਮੋਟੂ ਆਪਣਾ, ਇਹ ਵੀ ਲੱਗੇ ਆ ਛੱਡਣ। ਇਹ ਪਿੰਡ ਠੱਕਰਵਾਲ, ਸਾਬੀ ਠੱਕਰਵਾਲ ਦੇ ਛੱਡਾਂ ਬਾਈ ਦੇ ਆਪਾਂ, ਤੇ ਇਹਨਾਂ ਨੂੰ ਵੀ ਕੱਢਦੇ ਆ ਦੋਨਾਂ ਨੂੰ। ਲੋ ਜਿਹੜੇ ਜਾਲ ਜੂਲ ਰੱਖੇ ਇੱਥੇ ਗੰਦ ਬੜਾ ਪਿਆ ਕੱਲ ਦਾ, ਸਾਫ਼ ਨਹੀਂ ਕੀਤਾ, ਤੇ ਇਹ ਸਫਾਈ ਕਰਕੇ ਮਿਲਦੇ ਆ। ਤੇ ਬਾਕੀ Kabutar ਛੱਡਤੇ ਬਾਬਿਓ। ਆ ਇੱਕ ਹੋ ਗਿਆ Kabutar ਕੱਢਤੇ, ਘੱਟੋ ਘੱਟ ਪੱਚੀ ਤੀਹ ਆ, ਤੇ ਉੱਡੀ ਜਾਂਦੇ ਇਹ। ਬਾਜ਼ੀਆਂ ਤਾਂ ਆਉਂਦੀਆਂ ਨਹੀਂ, ਸ਼ਾਇਦ ਘਰੇ ਉਡਾਉਣੇ ਆਪਾਂ ਇਹ। ਤੇ ਆਹ ਜਾਲ ਵੀ ਮੇਰੇ ਖੋਲਣ ਦੀ ਸਲਾਹ ਬਣਦੀ ਆ, ਜਾਲ ਵੀ ਖੋਲ ਦਈਏ ਹਨਾ। ਜਾਲ ਜੂਲ ਖੋਲ ਕੇ ਤੇ ਸ਼ੀਲਾ ਆਇਆ ਤਾਂ ਹੋਰ ਗੱਲ ਹੋਣੀ ਸੀਗੀ, ਪਰ ਚਲੋ ਆਇਆ ਨਹੀਂ ਅੱਜ ਤੇ ਕੱਲ ਨੂੰ ਸਹੀ। ਆ ਵੀ Kabutar ਬਾਬੇ ਰੈਡੀ ਖੜੇ ਆ, ਕੁੜੀ ਆਵੇ ਤੇ ਕੱਢਣ ਦਾ ਟਾਈਮ ਹੀ ਨਹੀਂ ਲੱਗਦਾ ਯਾਰ। ਬੱਚੇ ਆ ਕੱਟ ਕਿੰਨੇ ਹੀ, ਬਾਜ਼ੀਆਂ ਸਿਰ ਤੇ ਆ ਤੇ Kabutar ਹੁਣ ਕੱਢੇ ਹੀ ਥੋੜੇ ਆਪਾਂ। ਚਲੋ ਪਾਣੀਆਂ ਦੇ ਹੋ ਗਏ ਤਾਂ ਆ ਜਿਹੜੇ ਜਿੰਨੇ ਕੁ ਆਪਾਂ ਕੱਢੇ ਇਹ ਪਾਣੀਆਂ ਦੇ ਹੋ ਗਏ ਤਾਂ ਆਪਣੀ ਵਧੀਆ ਮਈ ਮਹੀਨਾ ਵਧੀਆ ਲੰਘ ਜਾਣਾ, ਜੂਨ ਲਈ ਆਪਾਂ ਹੋਰ ਕੱਢ ਲੈਣੇ ਆ, ਫੇਰ ਸੈਟਿੰਗ ਆ ਜਾਣੀ। ਚਲੋ ਫਿਰ ਬਾਬਿਓ ਮਿਲਦੇ ਆ ਆਪਾਂ ਸਫਾਈ ਸਫਾਈ। ਲਓ ਬਾਬਿਓ, ਸਫਾਈ ਸਫਾਈ ਕਰਕੇ ਜੋ ਗੰਦ ਪੈਂਦਾ ਸੀ ਸਾਰਾ ਐਨ ਸਿੱਟ ਸੁੱਟ ਦਿੱਤਾ ਬਾਹਰ ਜਾ ਕੇ। ਠੀਕ ਹੈ ਜੀ, ਪੋਚਾ ਰਹਿ ਗਿਆ ਇੱਥੇ, ਪੋਚਾ ਲਾਵਾਂਗੇ ਚੰਗੀ ਤਰ੍ਹਾਂ ਸਾਫ਼ ਕਰਕੇ। ਤੇ ਕਿਉਂਕਿ ਸਾਫ਼ ਬਹਿਣ ਨੂੰ ਵਧੀਆ ਹੋਵੇ ਤਾਂ ਹੀ ਆ ਨਾ, ਪੋਚਾ ਪੂਚਾ ਲਾ ਕੇ ਕਰਦੇ ਆ ਇਹਨੂੰ ਸਾਫ਼। ਮਿੱਟੀ ਘੱਟਾ ਬਹੁਤ ਪਿਆ ਯਾਰ, ਜਿਹੜੀ ਹਨੇਰੀ ਨੂਰੀ ਚੱਲੀ ਤੇ Kabutar ਉੱਡੀ ਜਾਂਦੇ ਆ। ਤੇ ਬਦਾਮ ਬਦੂਮ ਛਿਲਦੇ ਆ, ਕਿਉਂਕਿ ਉਹੀ ਟਾਈਮ ਬਚੂਗਾ, ਸ਼ੀਲਾ ਹੈ ਨੀਗਾ, ਤੇ ਇਸ ਕਰਕੇ ਅੱਜ ਆਪੇ ਹੀ ਕਰਨਾ ਪੈਣਾ। ਪਹਿਲਾਂ ਹੀ ਕੰਮ ਨਿਬੇੜੀ ਜਾਂਦੇ ਨਾਲੋਂ ਨਾਲ, ਕਿਉਂਕਿ ਗਾਹ ਨਹੀਂ ਤਾਂ ਜਦੋਂ Kabutar ਬਹਿਣ ਲੱਗੇ ਗਾਹ ਪੈ ਜਾਣਾ। ਲੋ ਬਾਬੇ Kabutar ਉੱਡੀ ਜਾਂਦੇ ਆ, ਤੇ ਆ ਜਾਲ ਜੂਲ ਲਾ ਤਾ ਹੋਣਾ ਥੰਮਣੇ ਥੁੰਮਣੇ ਜੇ ਚੱਕ ਕੇ ਇੱਥੋਂ ਸਾਈਡ ਤੇ ਰੱਖਦੇ ਆ। ਲੋ ਬਣਦੀ ਗੱਲਬਾਤ ਹੁਣ ਉਹ ਜਾਲ ਨੇ ਢਕਿਆ ਪਿਆ ਸੀ ਸਾਰੇ ਆਪਣਾ ਸੈਟਅਪ। ਬਾਕੀ ਆ ਜਿਹੜੇ ਸਾਹਮਣੇ ਸਾਹਮਣੇ, ਚਲੋ ਇਹਨੂੰ ਚੱਕ ਕੇ ਪਰਾਂ ਰੱਖਾਂਗੇ। ਟਾਂਗੀਆਂ ਕੰਮ ਲਈਏ, ਦੋ ਟਾਂਗੀਆਂ ਵੱਡੀਆਂ ਅਠਾਰਾਂ ਅਠਾਰਾਂ ਫੁੱਟੀਆਂ, ਪੰਦਰਾਂ ਪੰਦਰਾਂ, ਪਤਾ ਨਹੀਂ ਕਿੰਨੀਆਂ ਆ, ਤੇ ਉਹ ਪਈਆਂ ਆ। ਇਹ ਵੀ ਕੰਮ ਲੈਂਦੇ ਆ ਹੁਣ। ਚੱਕੋ ਯਾਰ, ਸਾਰਾ ਗੰਦ ਗੁੰਦ ਐਨ ਚੱਕਤਾ ਇੱਥੋਂ। ਹੁਣ ਆ ਸਫਾਈ ਕਰ ਦਿੰਨੇ ਆ। ਤੇ ਅੱਜ ਸ਼ੀਲਾ ਆਇਆ ਨਹੀਂ ਕਿਉਂਕਿ ਅੱਜ Kabutar ਵੀ ਸਾਂਭਣੇ, ਹੁਣ ਸਫਾਈ ਸਫੂਈ ਦਾ ਜਾਂ ਉਹ ਆਊਗਾ ਤਾਂ ਫੇਰ ਹੀ ਕਰਾਂਗੇ। ਹੁਣ Kabutar ਲਾ ਲਈਏ ਪਹਿਲਾਂ। ਚੱਕੋ ਵੀ, ਇੱਕ ਬਹਿ ਗਿਆ। ਇਹ ਕੱਚੇ Kabutar ਕੱਢੇ ਆ ਉੱਦਾਂ, ਇੱਕ ਬੈਠਾ ਤੇ ਆ ਵੀ ਮੈਂ ਕਹਿੰਦਾ ਬਹਿ ਹੀ ਜਾਵੇ, ਫੇਰ ਢਾਂਗੀ ਲਾ ਲਈਏ ਹਨਾ। ਢਾਂਗੀ ਖੜੀ ਕਰਕੇ ਜਦੋਂ ਘਰੇ ਡੋਨੇ ਆ ਤੇ ਯਾਰ ਬਾਹਰ ਨਹੀਂ ਢਾਂਗੀ ਚੜ੍ਹਦੇ ਹਨਾ। ਹੁਣ ਇਸ ਕਰਕੇ ਪਤਾ ਹੀ ਆ ਕਿੰਨੇ ਵਜੇ ਬਹਿੰਦੇ, ਬਾਰਾਂ ਵਜੇ, ਇੱਕ ਵਜੇ, ਕਿਹੜਾ Kabutar ਕਿੰਨੇ ਵਜੇ ਬਹਿੰਦਾ, ਉਹ ਉਸ ਟਾਈਮ ਤੇ ਉਹਨੂੰ Kabutar ਨੂੰ ਲਾ ਲਿਆ ਜਾਵੇ ਬਸ। ਜੋ ਤੰਗ ਹੁੰਦਾ ਦੀਦਾ ਵੀ ਹਾਂ ਤੰਗ ਹੁੰਦਾ, Kabutar ਲਾ ਲਈਏ। ਲਓ ਜੀ ਬਾਬੇ, ਵੀ ਕਬੂਤਰੀ ਬਹਿ ਗਈ। ਟਾਈਮ ਗਿਆਰਾਂ ਵਜੇ ਦਾ ਹੋ ਗਿਆ ਤੇ ਆਹ Kabutar ਵੀ ਬਹਿ ਗਏ ਆਪਣੇ ਸਾਰੇ ਹੀ। ਤੇ ਬਾਕੀ ਬਾਬਿਆ ਮੌਸਮ ਫੇਰ ਖਰਾਬ ਹੋ ਗਿਆ, ਕੀ ਬਾਜ਼ੀਆਂ ਛੱਡਣੀਆਂ ਯਾਰ, ਮਜ਼ਾ ਹੀ ਨਹੀਂ ਆਉਣ ਡਿਆ ਕੀ ਮੌਸਮ ਦਾ। Kabutar ਘੱਟ ਵੱਧ ਹੋ ਜਾਂਦੇ ਆ ਤੇ ਕੰਮ ਖਰਾਬ ਹੋ ਜਾਂਦਾ, ਜਾਂ ਤਾਂ ਇੱਕ ਵਾਰੀ ਪੜਾਕਾ ਪਈ ਜਾਵੇ ਕਿ ਨਹੀਂ ਫਿਰ ਤਾਂ ਹੈ। Kabutar ਅੱਗੇ ਪਿੱਛੇ ਹੋਈ ਜਾਂਦੇ ਆ, ਹੋਰ ਕੋਈ ਚੱਕਰ ਨਹੀਂ। ਤੇ Kabutar ਲੰਬੇ ਵੀ ਬਹੁਤ ਚੱਲ ਗਏ ਆਪਣੇ। ਜਿਹੜੇ Kabutar ਲੰਬੇ ਚੱਲ ਗਏ ਉਹ ਤਾਂ ਮੁਸ਼ਕਲ ਹੀ ਕਾਢ ਕੱਢਣਗੇ ਹਨਾ, ਉਹ ਜਾਂ ਤਾਂ ਭੱਜਣਗੇ ਬਾਹਰੋਂ। ਤੇ ਜਿਹੜਾ Kabutar ਆਪਾਂ ਕੱਲ੍ਹ ਛੱਡਿਆ ਉਹ ਵੀ ਬਹੁਤ ਲੰਬਾ ਚੱਲ ਗਿਆ ਸੀ Kabutar ਹਨਾ, ਘਰ ਬਾਹਲਾ ਹੀ ਲੰਬਾ ਉੜ ਗਿਆ ਸੀ, ਘੱਟੋ ਘੱਟ ਮਹੀਨੇ ਦੇ ਲਗਭਗ, ਮਹੀਨੇ ਤੋਂ ਵੀ ਉੱਤੇ ਉੜ ਗਿਆ ਸੀ। ਤੇ ਕੰਮ ਤਾਂਹੀਓ ਖਰਾਬ ਹੋਣ ਡਿਆ, ਹੋਰ ਕੋਈ ਚੱਕਰ ਨਹੀਂ। ਕੋਈ ਨਹੀਂ, ਨਵੇਂ Kabutar ਕੱਢੇ ਆ, ਹੁਣ ਨਵੇਂ ਛੱਡਾਂਗੇ, ਕੋਈ ਚੱਕਰ ਨਹੀਂ। ਜਿਹੜੇ ਪੁਰਾਣੇ ਸੀ ਪੁਰਾਣੇ ਰਹਿਣ ਦਾਂਗੇ, ਹੁਣ ਆਹ ਟੱਕੇ ਬੰਦ ਕਰਕੇ ਫੇਰ ਕੱਢ ਲਾਂਗੇ। ਨਾ ਤਾਂ ਹਜ਼ਾਰ ਬਾਰਾਂ ਸੌ ਵਾਲੀ ਐਂਟਰੀ ਤੇ ਛੱਡੀ ਛੁੱਟੀ ਜਾਵਾਂਗੇ ਉਹਨਾਂ ਨੂੰ, ਵੱਡੀ ਐਂਟਰੀ ਤੇ ਨਾ ਛੱਡਾਂਗੇ। ਵੀ ਲੱਗਾ ਆ ਕਿਤੇ, ਬੱਦਲੀ ਜੀ ਖੜੀ ਆ ਤੇ ਕਣੀਆਂ ਆ ਗਈਆਂ ਆ, ਕਣੀਆਂ ਜੀਆਂ ਲਾਪੀਆਂ ਪੈਣ ਤੇ Kabutar ਗਏ ਆ ਉੱਚੇ ਆਪਣੇ, ਕੰਮ ਖਰਾਬ ਹੋਊ। ਤੇ ਉਹਦਾ ਤਾਂ ਚਲੋ ਇੰਨਾ ਚੱਕਰ ਹੈ ਨਹੀਂ, ਆਪਾਂ Kabutar ਬਾਹਲੇ ਗਿੱਲੇ ਹੋਣ ਦਾ ਡਰ ਨਹੀਂ, ਆਪਾਂ ਰੰਗ ਰੁੰਗ ਇੰਨੇ ਲਾਏ ਨਹੀਂ, ਇੱਕੋ ਹੀ ਕਬੂਤਰੀ ਨੂੰ ਲੱਗੇ ਪੱਲੇ ਪੁੱਲੇ ਤੇ ਉਹ ਕਬੂਤਰੀ ਖੜੀ ਆ ਉੱਚੀ। ਤੇ ਆਉਂਦੇ ਥੱਲੇ ਫਿਰ ਕਰਾਉਂਦੇ ਆ। ਟਾਈਮ ਮੇਰੇ ਹਿਸਾਬ ਨਾਲ ਇੱਕ ਵੱਜ ਗਿਆ ਹੋਣਾ ਤੇ ਮੈਂ ਚੈੱਕ ਕਰਕੇ ਦੱਸ ਵੀ ਦਿੰਦਾ, ਇੱਕ ਦੇ ਕਰੀਬ ਕਰੀਬ ਆ। ਤੇ ਬਾਕੀ Kabutar ਆਪਣੇ ਤਾਂ ਹੀ ਖੜੇ ਆ। ਤੇ ਆ ਜਿਹੜੇ ਬਹਿ ਬੂ ਗਏ ਸੀ ਇਹਨਾਂ ਨੂੰ ਤਾਂ ਪਾਣੀ ਪਾਣੀ ਚੱਕਣਾ ਸੀ ਯਾਰ, ਪਾਣੀ ਦਾ ਚੇਤਾ ਭੁੱਲ ਗਿਆ ਓਏ ਸ਼ੇਰਾ ਨਾਤਾ ਨੂੰ ਤਾਂ ਨਹੀਂ। ਤੇ ਆਹ Kabutar ਆਪਣੇ ਬਹਿ ਗਏ ਆ ਤੇ ਆਹ ਕਬੂਤਰੀ ਨੂੰ ਪਾਣੀ ਦੇਣਾ, ਉਹ ਪਰਲੇ ਨੂੰ, ਪਰਲੇ ਨਰ ਨੂੰ। ਬਾਰਾਂ ਵਜੇ ਆ ਤੇ ਬਾਬੇ ਬਾਰਾਂ ਵਜੇ ਆ, ਮੈਨੂੰ ਹੀ ਭੁਲੇਖਾ ਲੱਗ ਗਿਆ ਥੋੜ੍ਹਾ ਜਿਹਾ। ਬਾਰਾਂ ਵਜੇ ਆ, ਇੱਕ ਨਹੀਂ ਵੱਜਾ ਹਜੇ, ਬਾਰਾਂ ਵੱਜ ਕੇ ਤੇ ਦਸ ਕੁ ਮਿੰਟ ਹੋਏ ਆ। ਤੇ ਆ Kabutar ਬਹਿ ਗਏ। ਲਾਸਟ ਆਪਣਾ Kabutar ਉਹੀ ਜਿਹੜਾ ਇੱਧਰ ਸੀ, ਹੁਣ ਪਾਣੀ ਦੇ ਕੇ ਉਹਨੂੰ ਮੈਂ ਡੱਕਿਆ ਉੱਧਰ। ਤੇ ਲਾਈਟ ਵੀ ਭੱਜ ਗਈ ਬਾਬਿਓ, ਲਾਈਟ ਗਈ। ਲਓ ਜੀ ਬਾਬਿਓ, ਇੱਕ ਵੱਜ ਕੇ ਤੇ ਤੇਰਾਂ ਮਿੰਟ ਹੋ ਗਏ ਆ ਤੇ Kabutar ਆਪਣੇ ਉੱਡਦੇ ਆ। ਕੱਚਾ Kabutar ਇਹ ਇੱਕ ਦੂਜੀ ਗਡਾਰੀ ਆ। ਇਹ ਪਿਛਲੇ ਸਾਲ ਆਪਣਾ ਪੰਜ ਬਾਈਆਂ ਜਿੱਤਿਆ ਸੀ ਆਹ Kabutar, ਤੇ ਉਹ ਕੱਢਿਆ ਆਪਾਂ। ਆਹ ਫਿਰਦਾ ਜੀ ਤੀਜੀ ਗਡਾਰੀ ਆ ਤੇ ਇੱਕ ਵੱਜ ਕੇ ਤੇਰਾਂ ਮਿੰਟ ਤੇ ਜਿਹੜੇ ਆ ਇੱਕ ਵੱਜ ਕੇ ਤੇਰਾਂ ਮਿੰਟ ਤੇ ਦੋ ਬਹਿ ਗਏ ਬਾਬਿਓ।
ਆ ਆਪਣਾ Kabutar ਪਾਣੀ ਵਾਲਾ ਪੁਰਾਣਾ Kabutar ਕੱਢਿਆ ਹੋਇਆ, ਫਿਰ ਵੀ ਵਿਚਾਰਾ ਜ਼ੋਰ ਲਾਈ ਜਾਂਦਾ, ਬਹੁਤ ਪੁਰਾਣਾ ਹਨਾ, ਮਹੀਨੇ ਤੋਂ ਵੀ ਉੱਤੇ ਹੋ ਗਿਆ ਇਹਨੂੰ ਉੜਦੇ ਨੂੰ, ਮੁਸ਼ਕਲ ਹੀ ਕਾਰਡ। ਬਾਕੀ ਚਲੋ ਛੱਡਣਾ ਤਾਂ ਹੁਣ ਹੈਗਾ ਹੀ ਆ ਇਹਨੂੰ। ਤੇ ਆਹ ਕਬੂਤਰੀ ਆਪਣੀ ਹਜੇ ਚੌ ਪੰਜਵੀਂ ਕਢਾਰ ਆ ਇਹਦੀ, ਚੌਥੀ ਜਾਂ ਤੀਜੀ ਚੌਥੀ ਉਡਾਰ ਹੋਣੀ ਆ। ਇਹ ਵੀ ਇੱਕ ਵੱਜ ਕੇ ਤੇਰਾਂ ਮਿੰਟ ਤੇ, ਠੀਕ ਹੈ ਜੀ। ਆ ਬਾਕੀ ਕਬੂਤਰਾਂ ਨੂੰ ਪਾਣੀ ਪੂਣੀ ਲਾ ਦਿੱਤਾ, Kabutar ਐਨ ਰਿਲੈਕਸ ਹੋ ਗਏ ਆ। ਇਹਨਾਂ ਦਾ ਕੁੱਜਾ ਕੱਜਾ ਵਿੱਚ ਰੱਖ ਦਿਆਂਗੇ। ਜਾਂ ਵੀ ਮਾਦੀ ਆਪਣੀ ਦੇਰ ਦੀ ਓ ਬੈਠੀ ਹੈ ਨਾ, ਮੇਰੇ ਹਿਸਾਬ ਨਾਲ ਬਾਰਾਂ ਕੋਈ ਬੈਠੇ ਸੀ। ਆਹ Kabutar ਇਹ ਫਿਰਦੇ ਆ। ਆਹ ਵੀ Kabutar ਹੁਣ ਬੈਠੂਗਾ, ਥੋੜਾ ਤੰਗ ਜਿਹਾ ਹੋਇਆ। ਤੇ ਆਹ ਤਾਂ ਬਸ ਨਿਸਰੇ ਜਿਹੇ ਤਾੜੇ ਮਾਰੀ ਜਾਂਦੇ ਆ। ਕੁਛ Kabutar ਉੱਚੇ ਖੜੇ ਆ ਤੇ ਇੱਕ ਆਪਣਾ ਟੂਸੇ ਵਾਲਾ Kabutar ਉੱਪਰ ਖੜਾ, ਇੱਕ ਟੂਸਿਆਂ ਵਾਲੀ ਖੜੀ ਆ। ਤੇ ਆਹ Kabutar ਪਤਾ ਨਹੀਂ ਬਾਬਾ ਕਿਹੜਾ ਖੜਾ ਉੱਤੇ, ਇਹ ਵੀ ਟੂਸਿਆਂ ਵਾਲਾ ਹੀ ਆ। ਇਹਨੂੰ ਕਰਦੇ ਨਿਗਾਹ 'ਚ ਕਿਹੜਾ Kabutar ਆ ਇਹ। ਇਹ ਮੈਨੂੰ ਲੱਗਦਾ ਆਪਣਾ Kabutar ਹੈ ਹੀ ਵੀ ਕਿ ਆਪਣਾ ਨਹੀਂ, ਆਪਣੀ ਉਹ ਟੂਸਿਆਂ ਵਾਲੀ ਬਾਬਾ ਗੰਦੀ ਜਿਹੀ ਲੱਗਣ ਦੀ ਉੱਪਰ ਉੱਡਦੀ ਹੈਗੀ ਤਾਂ ਚਿੱਟੀ ਆ, ਬੱਦਲ 'ਚ ਹੋਰ ਤਾਂ ਰੰਗ ਦਿਖਾਈ ਜਾਂਦੀ, ਰੰਗ ਰੰਗ ਲੱਗਾ ਹੋਊਗਾ ਮਾੜਾ ਮੋਟਾ। ਤੇ ਆਹ ਮੋਲੀ ਜਿਹੜੀ ਬਾਜੀ ਜਿੱਤੀ ਸੀ ਆਪਾਂ, ਮੋਲੀ ਛੱਡਣੀ ਪਾਣੀ ਵਾਲੀ ਆਪਣੀ ਕਬੂਤਰੀ, ਇੱਕ ਆਹ ਉੜਦੀ ਆ ਪਾਣੀ ਵਾਲੀ ਤੇ ਇੱਕ ਆਪਣਾ ਪਾਣੀ ਵਾਲਾ ਥੱਲੇ ਮੋਲੀ ਵਾਲਾ ਆਹ ਉੜਦਾ Kabutar ਮੋਟਾ ਆਪਣਾ। ਇਹ ਮੋਟਾ ਛੱਡ ਦੇਣਾ ਹੁਣ, ਜੜਾਮ ਆਪਾਂ ਛੱਡਣੀ ਨਹੀਂ ਹੈਗੀ ਕਿਉਂਕਿ ਬਾ Kabutar ਆਪਣੇ ਜਿਹੜੇ ਆ ਪੂਰ ਸਾਵੇਂ ਸਾਵੇਂ ਹੀ ਆ ਪਾਣੀ ਤੇ, ਜਿਹੜੀਆਂ ਲਾਗੇ ਆ ਗਈਆਂ ਬਾਜ਼ੀਆਂ, ਬਾਜ਼ੀਆਂ ਕੈਂਸਲ ਹੋ ਕੇ ਤੇ ਅੱਗੇ ਚੱਲ ਗਈਆਂ ਸੀਗੀਆਂ। ਤਾਂ ਆਹ ਵੀ ਕਬੂਤਰੀ ਆਪਣੀ ਕੱਚੀ ਅੱਜ, ਇਹਦੀ ਪੰਜਵੀਂ ਉਡਾਰ ਆ ਕਬੂਤਰੀ ਦੀ, ਇਹ ਹਜੇ ਫਿਰਦੀ ਆ। ਇਹਨੂੰ ਹੁਣ ਮੈਂ ਬਾਜ ਮਾਰ, ਕਿਉਂਕਿ ਛਤਰੀ ਕੱਲ੍ਹ ਦੀ ਸ਼ੀਲੇ ਵੱਲ ਪਈ ਆ ਦੂਜੀ, ਤੇ ਮੈਂ ਪੁਰਾਣੀ ਛਤਰੀ ਤੇ ਲਾਉਣ ਡਿਆ ਤੇ ਕਈ ਚੜ੍ਹਦੇ ਆ ਤੇ ਕਈ ਜ਼ੋਰ ਮਾਰੀ ਜਾਂਦੇ ਸੀ। ਤੇ ਹੁਣ ਤਾਂ ਉਹ ਬਹਿ ਗਏ ਜਿਹੜੇ ਜ਼ੋਰ ਮਾਰਦੇ ਸੀ। ਆਹ ਤਾਂ Kabutar ਆਏ ਉੱਤੋਂ ਆ, ਸਾਰੇ ਉੱਪਰ ਖੜੇ ਸੀ, ਇਹ Kabutar ਸਾਰੇ ਉੱਪਰੋਂ ਆਏ ਆ ਹੁਣ। ਕੋਈ ਕਾਰਡ ਬਾਬੇ ਉਹ ਨਵੇਂ Kabutar ਨੇ ਕੱਢਣੀ ਹੁੰਦੀ ਆ, ਬਾਹਲਾ ਕਿੰਨਾ ਕੁ ਯਾਰ ਕੰਮ ਕਰ ਲਓ ਜਾਂ ਕਿੰਨਾ ਕੁ Kabutar ਉੱਡ ਲਓ। ਹੁਣ ਪੁਰਾਣਿਆਂ ਦੀ ਬੱਸ ਹੋਈ ਆ ਤੇ ਨਵੇਂ Kabutar ਦੇ ਲਓ ਖੜੇ ਉੱਪਰ ਜਾ ਕੇ। ਹਜੇ ਆਪਣੇ Kabutar ਪੂਰੇ ਨਹੀਂ ਮੈਨੂੰ ਦੀਦੇ। ਕਬੂਤਰੀ ਇੱਕ ਆਪਣੀ ਝਾਲਰਾਂ ਵਾਲੀ ਮੈਨੂੰ ਦੀਦੀ ਹਜੇ ਤੱਕ ਦਿਖੀ ਹੈਗੀ, ਉਹ ਵੀ ਕਬੂਤਰੀ ਉੱਪਰ ਆ। ਤੇ ਹੋਰ Kabutar ਯਾਰ ਹਜੇ ਪੂਰਾ ਮੇਰੇ ਦਿਮਾਗ 'ਚ ਵੀ ਨਹੀਂ, ਝਾਲਰਾਂ ਵਾਲੀ ਕਬੂਤਰੀ ਹੈ ਨਹੀਂ ਯਾਰ, ਉਹ ਉੱਪਰ ਹੀ ਆ Kabutar. ਉਹ ਹੁਣ ਮੈਂ ਨਿਗਾਹ ਟਿਕਾ ਕੇ ਦੇਖੂੰਗਾ ਤੇ ਕਿੰਨੇ Kabutar ਉੱਪਰ ਆ ਤੇ ਕਿੰਨੇ Kabutar ਆਪਣੇ ਆ ਫਿਰਦੇ ਆ। ਲੋ ਵੀ ਬਾਬਿਓ, ਆ ਵੀ Kabutar ਬਹਿ ਗਿਆ ਇੱਕ ਅਠੱਤੀ ਤੇ। ਆ Kabutar ਹੁਣ ਬੈਠਾ ਆਪਣਾ ਇੱਕ ਅਠੱਤੀ ਤੇ, ਤੇ ਬਾਕੀ Kabutar ਉੱਡਦੇ ਆ ਹਜੇ। ਹਜੇ ਪੁਰਾਣੇ ਕਬੂਤਰਾਂ 'ਚੋਂ ਆਪਣੇ ਦੋ Kabutar ਬੈਠੇ ਸਿਰਫ, ਇੱਕ ਆ ਤੇ ਇਹ ਬੈਠਾ ਇੱਕ ਵਜੇ ਤੇਰਾਂ ਮਿੰਟ ਤੇ, ਇਹ ਬੈਠਾ ਇੱਕ ਅਠੱਤੀ ਤੇ। ਬਾਕੀ ਦੇਖਦੇ ਆ ਨਾ ਕੀ ਸਮਾਚਾਰ ਆ। ਆਹ ਤਾਂ ਕੱਚੇ Kabutar ਨਵੇਂ ਹੀ ਆ ਹਜੇ ਹਨਾ, ਤੇ ਬਹਿ ਬੂਗੇ ਕੋਈ ਚੱਕਰ ਨਹੀਂ। ਤਾਂ ਇੱਕ ਇੱਕ ਦੋ ਦੋ ਤਿੰਨ ਨਵੇਂ ਆਪਣੇ ਉੜਦੇ ਆ ਹਜੇ, ਜਿਹੜੇ ਆਪਾਂ ਪਹਿਲੀ ਦੂਜੀ ਡਾਰ ਕੱਢੇ ਆ। ਬਾਬੇ ਦੀ ਕਿਰਪਾ ਨਾਲ ਵਧੀਆ ਜ਼ੋਰ ਲਾਉਣ ਡੇ ਆ ਤੇ ਲਾਈ ਜਾਂਦਾ ਜ਼ੋਰ, ਉੱਡਣਗੇ ਤਾਂ ਫੇਰ ਹੀ ਬਣਨਗੇ ਹਨਾ। ਲਓ ਵੀ ਬਾਬਿਓ, ਦੋ Kabutar ਹੋਰ ਬਹਿ ਗਏ। ਇੱਕ ਆਪਣੀ ਕਬੂਤਰੀ ਆਹ ਦੋ ਇਹ ਇੱਕ ਵੱਜ ਕੇ ਤੇ ਛਿਆਲੀ ਮਿੰਟ ਤੇ, ਤੇ ਇੱਕ ਆਪਣਾ Kabutar ਆ ਬੈਠਾ। ਐ ਵੀ ਤਾੜੇ ਮਾਰਦਾ ਕਬੂਤਰੀ ਦੇ ਮਗਰ ਹੀ ਬਹਿ ਗਿਆ ਕੁੜੀ ਆ ਤਾਂ ਇਹ, ਇਹਨੇ ਹਜੇ ਉੜਨਾ ਸੀ Kabutar ਨੇ, ਤਾਂ ਬਿਲਕੁਲ ਸਹੀ ਪਿਆ Kabutar ਨੂੰ, ਕੋਈ ਚੱਕਰ ਨਹੀਂ ਹਜੇ। ਤੇ ਆਹ ਤਾਂ ਕੱਚੀ ਕਬੂਤਰੀ ਆਪਣੀ ਹਜੇ ਇਹਦੀ ਪੰਜਵੀਂ ਕਢਾਰ ਆ, ਚੌਥੀ ਪੰਜਵੀਂ ਡਾਰ ਆ ਹੁਣ ਬੈਠੀ ਆਪਣੀ।
ਤੇ ਬਾਕੀ ਉੱਡਦੇ ਆ ਬਾਬਿਓ, ਉਹਨਾਂ ਨੂੰ ਵੀ ਲਾ ਲਈਏ ਤੇ ਫੇਰ ਕੋਈ ਨਾ ਕੋਈ ਗੱਲਬਾਤ ਕਰਦੇ ਆ ਹਨਾ, ਕੀ ਚੱਕਰ ਆ, ਕੀ ਹਿਸਾਬ ਕਿਤਾਬ ਆ। ਤੇ ਅੱਜ ਆਪਾਂ ਇੱਕ ਨੁਕਤਾ ਦੱਸਾਂਗੇ, ਜਿੱਦਾਂ ਕਬੂਤਰਾਂ ਨੂੰ ਮਤਲਬ ਕਿੰਨਾ ਪਾਣੀ ਕਿਹੜੇ ਹਿਸਾਬ ਨਾਲ ਲਾਉਣਾ ਚਾਹੀਦਾ, ਕਿੰਨੇ ਬਦਾਮ ਪਾਉਣੇ ਚਾਹੀਦੇ ਆ। ਤੇ ਅੱਜ ਆਪਾਂ ਨਾ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਵੀਰੇ ਬਾਜੀ ਤੇ ਕਿੰਨਾ ਪਾਣੀ ਲਾ ਕੇ Kabutar ਛੱਡਣਾ ਚਾਹੀਦਾ ਤੇ ਠੰਡਾ ਲਾਉਣਾ ਚਾਹੀਦਾ ਬਰਫ਼ ਵਾਲਾ ਕਿ ਨੋਰਮਲ ਪਾਣੀ ਜਾਂ ਕਿੱਦਾਂ, ਉਹ 'ਤੇ ਗੱਲਬਾਤ ਕਰਾਂਗੇ। ਮਾੜੇ ਜਿਹੇ Kabutar ਲਾ ਲਈਏ, ਫਿਰ ਉਹ ਤੋਂ ਬਾਅਦ ਵਿਹਲੇ ਜਿਹੇ ਹੋ ਕੇ ਗੱਲਬਾਤ ਕਰਦੇ ਆ ਹਨਾ। ਤੇ ਇਹਨਾਂ ਨੂੰ ਅੱਜ ਦੇਖੋ ਤਿੰਨ ਚਾਰ ਦਾ ਟਾਈਮ ਤੱਕ ਕਰੂਗੇ Kabutar, ਮੌਸਮ ਠੰਡਾ ਹੋ ਗਿਆ, ਜ਼ਿਆਦਾ ਵੀ ਹੋ ਸਕਦਾ, ਪੰਜ ਛੇ ਵੀ ਆਊਗੇ ਤੇ ਕੋਈ ਚੱਕਰ ਨਹੀਂ, ਪਰ ਆਪਾਂ ਵਿੱਚ ਵਿਚਾਲੇ ਇੱਕ ਦੋ Kabutar ਨੀਵੇਂ ਆਏ ਉਹ ਲਾ ਲਈਏ ਤੇ ਲਾ ਕੇ ਗੱਲਬਾਤ ਕਰਦੇ ਆ ਬਾਬੇ ਵੀ ਕਿੰਨਾ ਪਾਣੀ ਕਿਹੜੇ ਹਿਸਾਬ ਨਾਲ ਪਾਣੀ ਦੇਣਾ ਚਾਹੀਦਾ ਤੇ ਕਿਹੜਾ ਪਾਣੀ ਦੇਣਾ ਚਾਹੀਦਾ, ਬਰਫ਼ ਵਾਲਾ ਜਾਂ ਗਰਮ ਜਾਂ ਕੀ, ਜਾਂ ਕਿਹਦਾ ਫਾਇਦਾ ਕਿਹਦਾ ਨੁਕਸਾਨ, ਉਹ ਸਾਰੀ ਕਾਰਵਾਈ ਹੁਣੇ ਹੀ ਕਰਾਂਗੇ ਅੱਜ ਹੀ। ਓਏ ਬਾਬੇ ਆਹ ਤੀਜੀ ਡਾਰ ਆ Kabutar ਦੀ ਤੇ ਹਜੇ ਆਪਣਾ ਉੜਦਾ ਆ ਤੇ ਤਿੰਨ ਚਾਰ Kabutar ਉੱਚੇ ਖੜੇ ਆ ਤੇ ਤਿੰਨ Kabutar ਆ ਫਿਰਦੇ ਆ। ਤੇ ਟਾਈਮ ਹੋ ਗਿਆ ਬਾਬਿਓ ਦੋ ਵੱਜ ਕੇ ਚਾਲੀ ਮਿੰਟ ਦਾ, ਦੋ ਚਾਲੀ ਤੇ ਆ ਤੀਜੀ ਡਾਰ ਆ, ਤੀਜੀ ਕਿ ਚੌਥੀ ਡਾਰ ਆ Kabutar ਦੀ, ਜਿਹੜਾ ਆਪਣਾ Kabutar ਪਿਛਲੇ ਸਾਲ ਪੰਜ ਬਾਜ਼ੀਆਂ ਜਿੱਤਿਆ ਸੀ ਉਹ Kabutar ਆ। ਤੇ ਐਤਕੀ ਡਾਰਾ ਦੱਸਣ ਡਿਆ ਵੀ ਧੱਕ ਐਤਕੀ ਮੈਂ ਫੇਰ ਪਾਉਂਗਾ। ਆਹ ਫਿਰਦਾ ਮੇਰਾ ਵੀਰ। ਬਾਕੀ Kabutar ਦੋ ਤਿੰਨ ਉੱਤੇ ਖੜੇ ਆ, ਬਾਲੇ ਉੱਚੇ ਖੜੇ ਆ, ਮਾੜੀ ਜਿਹੀ ਹੂੰ ਦੀਦੀ ਅੱਗੇ ਦਿਖੇ ਸੀ ਮਾੜੇ ਜਿਹੇ ਤੇ ਹੁਣ ਫੇਰ ਉੱਚੇ ਹੋ ਗਏ ਉਹ ਹੋਰ। ਆਹ Kabutar ਹੁਣ ਬੈਠੂਗਾ। ਆਹ ਤਾਂ ਕਬੂਤਰੀ ਆਪਣੀ ਟੂਸੇ ਵਾਲੀ ਵਾਧੂ ਫਿਰਦੀ ਆ ਹਜੇ, ਇਹ ਨਹੀਂ ਬਹਿੰਦੀ। ਤੇ ਆਹ ਮੋਲੀ ਜਿੱਤੀ ਸੀ ਪਿਛਲੇ ਸਾਲ, ਦੋ ਬਾਜ਼ੀਆਂ ਮੋਲੀ ਵੀ ਜਿੱਤੀ ਸੀ ਤੇ ਫਰਿੱਜ ਵੀ, ਵਾਸ਼ਿੰਗ ਮਸ਼ੀਨ ਜਿੱਤੀ ਸੀ ਆਹ, ਇਹ ਵੀ ਉੱਡਦੀ ਆ ਹਜੇ। ਪਿਛਲੇ ਸਾਲ ਤਾਂ ਇਹ ਘਰੇ ਮਹਾਂ ਗਿਆਰਾਂ ਕੁ ਮਹਾਂ ਵਜਾਉਂਦੀ ਸੀ ਰੋ ਪਿੱਟ ਕੇ, ਤੇ ਕਿੱਧਰ ਗਈ ਆਹ ਫਿਰਦੀ। ਤੇ ਐਤਕੀ ਵਧੀਆ ਟਾਈਮ ਕਰਨ ਡਈ, ਐਤਕੀ ਸ਼ਾਮਾਂ ਪਾਉਣ ਡਈ ਘਰੇ। ਲੋ ਬਾਬੇ ਜਿਹੜਾ ਪਿਛਲੇ ਸਾਲ ਆਪਣਾ ਪੰਜ ਬਾਜ਼ੀਆਂ ਜਿੱਤਿਆ ਸੀ, ਅੱਜ ਤਿੰਨ ਵਜੇ ਬੈਠਾ ਮੇਰਾ ਵੀਰੋ। ਚੌਥੀ ਡਾਰ ਆ ਇਹਦੀ, ਤੀਜੀ ਚੌਥੀ ਇੱਥੇ ਕੀ ਆ ਬਸ, ਜ਼ਿਆਦਾ ਨਹੀਂ। ਤੇ ਆ ਇੰਨੀ ਇਹਦੀ ਵੀ ਇੰਨੀ ਕੀ ਸੀ, ਇਹ ਵੀ ਇਹ ਵੀ ਇੰਨੇ ਕੁ ਵਜੇ ਬੈਠੀ ਆ ਦੋ ਵੱਜ ਕੇ ਚਾਲੀ ਕੁ ਮਿੰਟ ਤੇ। ਆ ਵੀ ਆਪਣਾ ਹੁਣ ਬੈਠਾ ਤਿੰਨ ਵਜੇ। ਆ ਦੋਨੇ Kabutar ਤਿੰਨ ਵਜੇ। ਆਹ ਤਾਂ ਚਲੋ ਪਾਣੀ ਪਾਣੀ ਲਾਉਣ ਵਾਲਾ ਕੱਚਾ Kabutar ਉਹਦਾ ਹੈਗਾ, ਬਟ ਪੁਰਾਣਾ ਹੀ ਕੱਢਿਆ, ਪਾਣੀ ਨਹੀਂ ਲਾਇਆ ਇਹਨੂੰ, ਉਹਦਾ ਹੋ ਗਿਆ ਮਹੀਨਾ ਉੱਡਦੇ ਨੂੰ ਇਹਨੂੰ ਵੀ। ਤੇ ਆਹ ਤਾਂ ਹਜੇ ਆਪਣਾ ਹੁਣ ਜ਼ੋਰ ਬਹੁਤ ਲਾਇਆ Kabutar ਨੇ, ਐ ਸਿਰਾ ਕਰਾਤਾ ਵੀ ਦੱਸਦਾ ਕਿ ਮੈਂ ਬਾਜ਼ੀਆਂ ਜੇ ਜਿੱਤੀਆਂ ਤਾਂ ਮੈਂ ਹੈਗਾ। ਬਾਬਾ ਨਜ਼ਰ ਨੁਜ਼ਰ ਤੋਂ ਬਚਾ ਕੇ ਰੱਖੇ ਸ਼ੇਰ ਨੂੰ, ਤੇ ਕੋਈ ਚੱਕਰ ਨਹੀਂ, ਫੇਰ ਐਤਕੀ ਛੱਡਾਂਗੇ ਇਹਨੂੰ। ਲੋ ਵੀ ਬਾਬਿਓ ਸਾਢੇ ਤਿੰਨ ਵਜੇ, ਤਿੰਨ ਪੈਂਤੀ ਤੇ ਆਪਣੀ ਆਹ ਮਾਦੀ ਬਹਿ ਗਈ ਜਿਹੜੀ ਮੋਲੀ ਛੱਡਣੀ ਆਪਾਂ। ਇਹ ਪਿਛਲੇ ਸਾਲ ਵੀ ਆਪਣੇ ਦੋ ਬਾਈਆਂ ਵਧੀ ਸੀ ਤੇ ਰੋਕ ਲਈ ਸੀ, ਪਰ ਐਤਕੀ ਫੇਰ ਕੱਢ ਲਈ ਆ। ਤੇ ਹੁਣ ਦੇਖਦੇ ਆ ਮੋਲੀ ਕੀ ਕਰਦੀ ਹੈ ਨਾ। ਹੁਣ ਇਹ ਬੈਠੀ ਆ ਕਬੂਤਰੀ ਤੇ ਠੀਕ ਆ, ਕੋਈ ਚੱਕਰ ਨਹੀਂ। ਆਹ Kabutar ਆਪਣਾ ਤਿੰਨ ਵਜੇ ਬੈਠਾ ਐਨ ਸੈੱਟ ਹੋ ਗਿਆ, ਕਿਉਂਕਿ ਹਜੇ ਤੀਜੀ ਤੀਜੀ ਚੌਥੀ ਡਾਰ ਹੀ ਆ, Kabutar ਵਧੀਆ ਉੜਿਆ। ਤੇ ਆਪਣੀ ਉਹੀ ਟੂਸਿਆਂ ਵਾਲੀ ਇੱਕ ਫਸੀ ਆ, ਇੱਕ ਝਾਲਰ ਵਾਲੀ, ਇੱਕ ਆਪਣਾ ਮੋਟਾ ਤੇ ਇੱਕ ਆਪਣਾ ਟੂਸਿਆਂ ਵਾਲਾ।
ਹਰੇ ਟੂਸੇ ਤੇ ਹਰੀ ਟੋਰੀ ਤੇ ਹਰਾ ਢਿੱਡ, ਉਹ ਵੀ ਉੱਪਰ ਹੀ ਆ। ਝਾਲਰ ਵਾਲੀ ਬਾਹਲੀ ਉੱਚੀ ਆ, ਦੋ ਵਾਰੀ ਬੱਦਲ ਆ ਕੇ ਲੰਘ ਗਿਆ ਉੱਤੋਂ ਦੀ। ਕਾਲਾ ਜਿਹੜਾ ਹੁੰਦਾ ਕਾਲਾ ਬੱਦਲ, ਐਨ ਸ਼ਾਹ ਬੱਦਲ। ਹੁਣ ਆ ਚਾਰੀ ਚਾਰੇ Kabutar ਚਾਰ ਉੜਦੇ ਆ, ਤਿੰਨ ਦੀਦੀ ਤੇ ਇੱਕ ਨਹੀਂ ਦੀਦੀ, ਉਹ ਥੋੜੀ ਉੱਚੀ ਉੜਦੀ ਆ। ਲੋ ਜੀ ਬਾਬੇ, ਚਾਰ ਦਾ ਟਾਈਮ ਤੇ ਆਪਣਾ ਮੋਟਾ ਵੀ ਬਹਿ ਗਿਆ ਤੇ ਹੁਣ ਰਹਿ ਗਈ ਬਾਕੀਆਂ ਦੀ ਗੱਲ, ਉਹ ਵੀ ਦੇ ਦਿਆਂ। ਪੂਰੇ ਚਾਰ ਵਜੇ ਬੈਠਾ ਆਪਣਾ ਮੋਟੂ। ਦੋ ਰਹਿ ਗਏ ਨੇ, ਬਾਕੀ ਸਾਰੇ Kabutar ਬਹਿ ਗਏ ਆ, ਦੋ Kabutar ਚੱਲਦੇ ਪਏ ਆ। ਦੋਨੇ ਮਾਦੀਆਂ ਉਹ ਖੜੀਆਂ ਬਾਬਿਓ, ਦੋ ਮਾਦੀਆਂ ਇਹ ਵੀ ਲਾ ਲੈਣੀਆਂ ਬਸ ਆਪਾਂ ਹੁਣ। ਲਓ ਵੀ ਬਾਬਿਓ, ਆਹ ਕਬੂਤਰੀ ਬੈਠੀ ਸਾਢੇ ਚਾਰ ਆਪਣੀ ਟੂਸਿਆਂ ਵਾਲੀ, ਤੇ ਹੁਣ ਕਬੂਤਰੀ ਆਪਣੀ ਇੱਕ ਰਹਿ ਗਈ ਬਾਬਿਓ ਝਾਲਰਾਂ ਵਾਲੀ ਉੜਦੀ। ਤੇ ਪੰਜ ਵਜੇ ਚੱਲੇ ਆ, ਇਹਨੂੰ ਮੈਂ ਪਾਣੀ ਪੂਣੀ ਪਿਲਾ ਦਿੱਤਾ, ਸਾਢੇ ਚਾਰ ਬਹਿ ਗਈ ਸੀ ਇਹ। ਆ ਆ ਗਈ ਹੁਣ ਬਾਬਿਓ ਕਬੂਤਰੀ, ਆ ਆ ਗਈ, ਆ ਫਿਰਦੀ। ਪੰਜ ਵਜੇ ਚੱਲੇ ਆ, ਚਾਰ ਪੰਤਾਲੀ ਹੋ ਗਏ ਆ, ਪੰਜ ਵਜਾਊਗੀ ਇਹ ਤੇ ਜਾਂ ਪੰਜ ਚਾਰ ਮਿੰਟ ਪਹਿਲਾਂ ਬਹਿ ਜੂਗੀ। ਹੁਣ ਆ ਗਈ ਬਸ, ਬਹਿ ਜੇ ਤੇ ਵਧੀਆ ਹੀ ਆ। ਹੁਣ ਮੌਸਮ ਖਰਾਬ ਹੋਣ ਡਿਆ, ਬਹਿ ਜੂਗੀ ਤਾਂ ਵਧੀਆ ਹੀ ਆ। ਪਹਿਲਾਂ ਪਹਿਲਾਂ ਅੱਜ ਗੱਲਾਂ ਬਾਤਾਂ ਹੀ ਬਾਬੇ ਇੱਦਾਂ ਰਹਿ ਗਈਆਂ ਬਸ, ਜਿਹੜੀਆਂ ਵੀ ਕਰਨੀਆਂ ਸੀ। ਤੇ ਕਬੂਤਰਾਂ ਦੇ ਵਿੱਚ ਹੀ ਅੱਜ ਇਕੱਲਾ ਸੀ, ਸ਼ੀਲਾ ਆਇਆ ਨਹੀਂ। ਤੇ ਆਹ Kabutar ਰਿਲੈਕਸ ਹੋ ਗਏ ਆਪਣਾ। ਇੱਕ ਦੋ Kabutar ਰਹਿੰਦੇ ਜਿਹੜੇ ਲੇਟ ਬੈਠੇ ਪਾਣੀ ਖਿੱਚਣ ਵਾਲੇ। ਪਾਣੀ ਆਇਆ ਪੋਟਾ ਖਾਲੀ ਕਰ ਲੂਗੇ ਤੇ ਫੇਰ ਹੀ ਬਦਾਮ ਪਾਉਣੇ ਆ ਬਸ। ਬਦਾਮ ਆ ਹੁਣ ਕੱਟਣੇ ਆ, ਜਦ ਤਾਂ ਇਹਨਾਂ ਨੇ ਖਿੱਚ ਲੈਣਾ, ਮਾੜਾ ਮੋਟਾ ਹੀ ਪਾਣੀ ਆ। ਇਹਨਾਂ ਨੂੰ ਤਾਂ ਰਾਤ ਨੂੰ ਹੀ ਬਦਾਮ ਪੈਣਗੇ, ਆਹ ਕਬੂਤਰੀ ਨੂੰ ਤੇ ਆਹ ਕਬੂਤਰੀ ਨੂੰ। ਇਹ ਤਾਂ ਅੱਜ ਰਾਤ ਨੂੰ ਹੀ ਬਦਾਮ ਖਾਣਗੀਆਂ। ਲਓ ਬਾਬਿਓ, ਆ ਛੇ ਚਾਲੀ ਤੇ ਕੱਢੀ ਸੀ ਤੇ ਇਹ ਮਾਦੀ ਆਪਣੀ ਹੁਣ ਬਹਿ ਗਈ ਆ ਕੋਈ ਪੰਜ ਚਾਰ ਵੱਜ ਕੇ ਅਠਤਾਲੀ ਮਿੰਟ ਤੇ। ਤੇ ਬਹੁਤ ਸੋਹਣੀ ਉੱਡੀ ਕਬੂਤਰੀ, ਉੱਚੀ ਖੜੀ ਰਹੀ, ਐ ਨਜ਼ਾਰਾ ਬੰਨਤਾ ਕਬੂਤਰੀ ਨੇ। ਇਹ ਛੱਡਾਂਗੇ ਹੁਣ ਪਿੰਡ ਟਡਵਾੜਾ, ਦੋ ਮੋਟਰਸਾਈਕਲ ਉੱਥੇ।
ਲੋ ਵੀ ਬਾਬਿਓ,
ਟਾਈਮ ਹੋ ਗਿਆ ਸਾਢੇ ਛੇ ਸੱਤ ਵਜੇ ਦਾ ਤੇ ਕਬੂਤਰਾਂ ਕਬੂਤਰਾਂ ਨੂੰ ਸਾਰਿਆਂ ਨੂੰ ਪਾਣੀ ਪੂਣੀ ਪਾ ਕੇ ਐਨ ਓਕੇ ਦੀ ਰੈਡੀ ਆ। ਹੁਣ ਬਦਾਮ ਬਦੂਮ ਪਾ ਤੇ ਮਾਦੀਆਂ ਨੂੰ ਉਹਨਾਂ ਨੂੰ, ਤੇ ਹੁਣ ਵਿਹਲੇ ਆ। ਤੇ ਬਾਈ ਕਈ ਪੁੱਛਦੇ ਸੀਗੇ ਵੀ Kabutar ਨੂੰ ਪਾਣੀ ਕਿਹੜਾ ਲਾਉਣਾ ਚਾਹੀਦਾ। ਵੀਰੇ ਇੱਕ ਤਾਂ ਦੇਖੋ, ਜਿਹੜਾ ਗਰਮ ਆਪਾਂ ਠੰਡਾ ਪਾਣੀ ਫਰਿੱਜ ਵਾਲਾ ਪੀਂਦੇ ਆ ਨਾ, ਕਿ ਬਜ਼ੁਰਗਾਂ ਨੂੰ ਵੀ ਪੁੱਛ ਕੇ ਦੇਖ ਲਿਓ, ਉਸ ਪਾਣੀ ਦੀ ਤਸੀਰ ਹੋ ਜਾਂਦੀ ਗਰਮ। ਜਿਹੜਾ ਬਰਫ਼ ਵਾਲਾ ਠੰਡਾ ਪਾਣੀ ਹੁੰਦਾ ਆ, ਉਹਨਾਂ ਪਿਆਸ ਵੱਧ ਲੱਗਦੀ ਠੰਡੇ ਪਾਣੀ ਨਾਲ। ਜਿਹੜਾ ਆਪਣਾ ਨੋਰਮਲ ਟੂਟੀ ਦਾ ਪਾਣੀ ਹੁੰਦਾ ਆ, ਉਹਦੀ ਉਹਨਾਂ ਪਿਆਸ ਨਹੀਂ ਲੱਗਦੀ ਜਲਦੀ, ਉਹਨਾਂ ਪਿਆਸ ਲੱਗਦੀ ਘੱਟ। ਆਪਾਂ ਕਈ ਬਾਜ਼ੀਆਂ ਜਿੱਤੇ ਆ ਜਿਹਦੇ ਮੈਂ ਅੱਜ ਤੱਕ ਵੀ ਨਾ, ਪਹਿਲਾਂ ਲਾਉਂਦੇ ਸੀ ਜਦੋਂ ਨੌਲੇਜ ਨਹੀਂ ਸੀ, ਅੱਜ ਤੋਂ ਛੇ ਪੰਜ ਛੇ ਸਾਲ ਪਹਿਲਾਂ ਹੈ ਨਾ, ਠੰਡਾ ਪਾਣੀ ਲਾ ਦਈਦਾ ਸੀ, ਉਦੋਂ ਨੌਲੇਜ ਹੈ ਨਹੀਂ ਸੀ। ਕਦੀ ਵੀ ਬਰਫ਼ ਵਾਲਾ ਪਾਣੀ ਨਹੀਂ ਲਾਉਣਾ ਚਾਹੀਦਾ Kabutar ਨੂੰ। ਆਪਦੀ ਜਾਂ ਪਿੱਤਲ ਦੀ ਉਹ ਜਿਹੜੀ ਹੁੰਦੀ ਆ ਪਿੱਤਲ ਦੀ, ਉਹ ਲੈ ਲਓ ਬੋਤਲ ਹੈ ਨਾ, ਪਿੱਤਲ ਦੀ ਬੋਤਲ ਭਰ ਕੇ ਸ਼ਾਮ ਨੂੰ ਮਿੱਟੀ ਵਾਲੇ ਕੂਜੇ 'ਚ ਰੱਖ ਦਿਓ। ਆਪਾਂ ਘੜੇ ਰੱਖੇ ਹੁੰਦੇ ਖੁੱਡਿਆਂ 'ਚ, ਕੂਜੇ 'ਚ ਸਿੱਟ ਦਿਓ ਪਿੱਤਲ ਦੀ ਬੋਤਲ, ਉਹ ਆਪਦੀ ਤਸੀਰ ਆਪ ਠੰਡੀ ਹੋਊਗੀ। ਉੱਦਾਂ ਪਾਣੀ ਫਰਿੱਜ ਵਾਲਾ ਨਾ ਰੱਖੋ। ਰਹੀ ਗੱਲ ਲਾਉਣਾ ਕਿੰਨਾ ਚਾਹੀਦਾ, ਜਿਹੜੀ ਆਪਾਂ ਲਾਉਂਦੇ ਆਪਾਂ ਘਰੇ ਲਾਉਂਦੇ ਹਾਂ ਪੱਚੀ ਐਮ ਐਲ, ਵੀਹ ਤੋਂ ਪੱਚੀ ਐਮ ਐਲ ਘਰੇ ਲਾਈਦਾ Kabutar ਨੂੰ ਪੋਟੇ ਦੇ ਹਿਸਾਬ ਨਾਲ। ਬਾਹਰ ਜਾ ਕੇ ਚਾਲੀ ਤੋਂ ਪੰਜਾਹ, ਪੰਜਾਹ ਐਮ ਐਲ ਤੋਂ ਉੱਪਰ ਆਪਾਂ ਕਦੀ ਪਾਣੀ ਨਹੀਂ ਲਾਇਆ।
ਆਪਣੇ ਤੀਹ ਤੀਹ ਐਮ ਐਲ ਵਾਲੇ ਵੀ ਜਿੱਤੇ ਆ, ਆਪਣੇ ਚਾਲੀ ਵਾਲੇ ਵੀ ਜਿੱਤੇ ਆ, ਆਪਣੇ ਪੰਜਾਹ ਵਾਲੇ ਵੀ ਜਿੱਤੇ। ਪੰਜਾਹ ਤੋਂ ਉੱਤੇ ਅੱਜ ਤੱਕ ਪਾਣੀ ਨਹੀਂ ਲਾਇਆ ਤੇ ਇੱਦੋਂ ਉੱਤੇ ਪਾਣੀ ਦੇਣਾ ਨਹੀਂ ਚਾਹੀਦਾ। ਤੇ ਇੰਨੀ ਕੁ ਗੱਲਬਾਤ ਹੈ ਬਾਬੇ, ਹੋਰ ਕੋਈ ਗੱਲਬਾਤ ਨਹੀਂ। ਤੇ ਬਾਹਲੇ ਠੰਡੇ ਪਾਣੀ ਲਾਉਣ ਨਾਲ Kabutar ਸੁੱਜ ਵੀ ਜਾਂਦੇ ਆ ਤੇ ਉਹਨਾਂ ਦੇ ਅੰਦਰ ਗਰਮੀ ਵੀ ਪੈ ਜਾਂਦੀ ਆ। ਪਾਣੀ ਤਾਂ ਯਾਰ ਜਿਹੜਾ ਪੋਟੇ 'ਚ ਆਪਾਂ ਦੇਈਦਾ ਦੋ ਮਿੰਟਾਂ 'ਚ ਗਰਮ ਹੋ ਜਾਂਦਾ। ਤੁਸੀਂ ਪਾਣੀ ਪੋਟੇ ਦੇ ਕੇ ਨਾ ਪੰਜ ਮਿੰਟ ਬੈਠਾ ਰਹਿਣ ਦਿਓ ਪਿੰਜਰੇ 'ਚ, ਉਹ ਤੋਂ ਬਾਅਦ ਪਲਟਾ ਕੇ ਦੇਖ ਲਿਓ, ਜਿੰਨਾ ਮਰਜ਼ੀ ਦਿੱਤਾ ਹੋਵੇ, ਪੰਜਾਂ ਦਸਾਂ ਮਿੰਟਾਂ ਦੇ ਵਿੱਚ ਵਿੱਚ ਹੀ ਨਾ ਪਾਣੀ ਗਰਮ ਹੋ ਜਾਂਦਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਪਾਣੀ ਨੋਰਮਲ ਦਿਆ ਕਰੋ ਤੇ ਜਿਹਨੇ ਜਿੱਤਣਾ ਉਹਨੇ ਜਿੱਤੇ ਹੀ ਜਾਣਾ। ਪਾਣੀ ਤਾਂ ਦੀ ਯਾਰ ਚਲੋ ਥੋੜ੍ਹਾ Kabutar ਦੇ ਬਾਰਾਂ ਇੱਕ ਵਜੇ ਤੱਕ ਪੰਜਾਹ ਐਮ ਐਲ ਪਾਣੀ ਵੀ ਰਹਿ ਜਾਂਦਾ, ਬਾਰਾਂ ਗਿਆਰਾਂ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਪੋਟੇ 'ਚ ਪਾਣੀ ਰਹਿੰਦਾ ਮਾੜਾ ਮੋਟਾ, ਤੇ ਓਨੇ ਨਾਲ Kabutar ਵਧਾ ਜਾਂਦਾ ਟਾਈਮ, ਬਾਕੀ ਦਾ ਟਾਈਮ ਉਹ ਆਪੀ ਕਰ ਜਾਂਦਾ ਗਾਂਹ ਹਨਾ, ਜ਼ੋਰ ਜ਼ੋਰ ਮਾਰ ਕੇ ਜਿੱਦਾਂ ਵੀ ਸਰੀਰ ਦਾ ਪਾਣੀ। ਤੇ ਜੇ ਬਾਬੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਕਮੈਂਟ ਕਰਦੇ ਰਿਹਾ ਕਰੋ ਸੋਹਣੇ ਸੋਹਣੇ, ਮੈਂ ਹਰੇਕ ਕਮੈਂਟ ਪੜ੍ਹਦਾ ਹੁੰਦਾ। ਤੇ ਓਕੇ ਬਾਬਿਓ, ਬਾਏ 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 ਬਾਏ।